ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਆਪ ਸੰਗਤ ਦੇ ਨਾਲ ਕੁਝ ਵਿਚਾਰ ਕਰਨੇ ਨੇ ਕਿ ਜਿਹੜੀ ਸਾਡੇ ਪੰਜਾਬ ਨੂੰ ਦੂਹਰੀ ਮਾਰ ਪੈ ਰਹੀ ਆ। ਦੂਹਰੀ ਮਾਰ ਕਿਵੇਂ ਆ ਕਿ ਇੱਕ ਤਾਂ ਸਾਡੇ ਬੱਚੇ ਨਸ਼ਿਆਂ ਦੇ ਵਿੱਚ ਪੈ ਕੇ ਆਪਣੀ ਜਾਨ ਗਵਾ ਰਹੇ ਨੇ। ਆਹ ਜਿਹੜਾ ਚਿੱਟਾ ਚੱਲਿਆ ਹੋਇਆ, ਇਹਨੇ ਬੜਾ ਕਹਿਰ ਮਚਾਇਆ ਪੰਜਾਬ ਦੇ ਵਿੱਚ। ਹਰ ਰੋਜ਼ ਹੀ ਆਪਾਂ ਖਬਰਾਂ ਦੇਖਦੇ ਹਾਂ, ਛੋਟੀ ਛੋਟੀ ਉਮਰ ਦੇ ਬੱਚੇ ਜਿਹੜੇ ਉਹ ਆਪਣਾ ਜੀਵਨ ਖਤਮ ਕਰਕੇ ਮਾਪਿਆਂ ਦੀਆਂ ਕੁੱਖਾਂ ਉਜਾੜ ਕੇ ਜਾ ਰਹੇ ਆ। ਉਹਨਾਂ ਨੂੰ ਕੋਈ ਫੜ ਨਹੀਂ ਰਿਹਾ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਦੂਜੇ ਪਾਸੇ ਸਾਡੇ ਬੱਚੇ ਕਿਸੇ ਕਾਰਨ ਕੋਈ ਗਲਤ ਰਸਤਿਆਂ 'ਤੇ ਚਲੇ ਗਏ, ਉਹਨਾਂ ਨੂੰ ਗੈਂਗਸਟਰ ਕਹਿ ਕੇ ਮਾਰ ਦਿੱਤਾ ਜਾਂਦਾ। ਦੂਜੇ ਤੀਜੇ ਦਿਨ ਇਹ ਖਬਰ ਆਉਂਦੀ ਰਹਿੰਦੀ ਆ ਤੇ ਚਿੱਟੇ ਨਾਲ ਮਰਨ ਵਾਲੇ ਤਾਂ ਹਰ ਰੋਜ਼ ਹੀ ਆ ਵੀ ਉਹ ਬੱਚੇ ਕਿਸੇ ਕਾਰਨ ਕਿਸੇ ਗਲਤ ਸੰਗਤ 'ਚ ਪੈ ਗਏ ਜਾਂ ਉਹਨਾਂ ਨਾਲ ਕਿਸੇ ਨੇ ਕੋਈ ਵਧੀਕੀ ਕੀਤੀ, ਕਿਸੇ ਨੇ ਤੰਗ ਪਰੇਸ਼ਾਨ ਕੀਤਾ ਤੇ ਉਹ ਗਲਤ ਰਸਤਾ ਚੁਣ ਲੈਂਦੇ ਆ। ਉਹਨਾਂ ਦਾ ਹੱਲ ਇਹੀ ਤਾਂ ਨਹੀਂ ਵੀ ਉਹਨਾਂ ਨੂੰ ਮਾਰ ਹੀ ਦੇਵੋ, ਕੋਈ ਹੋਰ ਵੀ ਢੰਗ ਤਰੀਕਾ ਵਰਤਿਆ ਜਾ ਸਕਦਾ, ਉਹਨਾਂ ਨੂੰ ਸਮਝਾਇਆ ਜਾ ਸਕਦਾ, ਉਹਨਾਂ ਦੀ ਦੁੱਖ ਤਕਲੀਫ ਸੁਣੀ ਜਾਵੇ। ਮੈਨੂੰ ਤਾਂ ਨਹੀਂ ਲੱਗਦਾ ਵੀ ਆਪਦਾ ਮਾਂ ਪਿਓ, ਆਪਦੇ ਭੈਣ ਭਰਾ, ਆਪਦੇ ਪਿੰਡ ਦੇ ਉਹ ਦੋਸਤ ਮਿੱਤਰ ਛੱਡ ਕੇ ਤੇ ਉਹ ਸਦਾ ਲਈ ਪਿੰਡ ਤੋਂ ਦੂਰ ਚਲਿਆ ਜਾਵੇ। ਕੋਈ ਤਾਂ ਉਹਦੇ ਪਿੱਛੇ ਮਜਬੂਰੀ ਹੋਊਗੀ ਨਾ। ਤੇ ਉਹਨਾਂ ਬੱਚਿਆਂ ਨੂੰ ਪੁੱਛਿਆ ਜਾਣਾ ਚਾਹੀਦਾ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਣਾ ਚਾਹੀਦਾ ਵੀ ਤੁਸੀਂ ਵਾਪਸ ਆਓ। ਤੇ ਜਿਹੜੇ ਚਿੱਟੇ ਦੇ ਨਾਲ ਹਰ ਰੋਜ਼ ਮਾਵਾਂ ਦੀਆਂ ਕੁੱਖਾਂ ਉਜਾੜ ਰਹੇ ਨੇ, ਬਹੁਤ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਇਕੱਲੇ ਇਕੱਲੇ ਬੱਚੇ ਸੀ ਤੇ ਉਹ ਵਿਚਾਰੇ ਅੱਜ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ, ਉਹ ਕਿਉਂ ਨਹੀਂ ਸਾਡੀਆਂ ਸਰਕਾਰਾਂ ਨੂੰ ਦੀਂਹਦੇ? ਤੇ ਮੇਰੀ ਪੰਜਾਬ ਪੁਲਿਸ ਨੂੰ ਵੀ ਬੇਨਤੀ ਆ ਵੀ ਤੁਸੀਂ ਥੋੜ੍ਹਾ ਸੋਚੋ ਵੀ ਉਹ ਸਾਡੇ ਪੰਜਾਬ ਦੇ ਹੀ ਬੱਚੇ ਨੇ ਜਿਹੜੇ ਚਿੱਟੇ ਨਾਲ ਮਰ ਰਹੇ ਨੇ, ਜਿਹੜੇ ਤੁਹਾਡੀਆਂ ਗੋਲੀਆਂ ਨਾਲ ਮਰ ਰਹੇ ਨੇ। ਤੁਸੀਂ ਜ਼ਰੂਰ ਇਹਨਾਂ ਚੀਜ਼ਾਂ 'ਤੇ ਧਿਆਨ ਦੇਵੋ, ਤੁਸੀਂ ਉਹ ਬੱਚਿਆਂ ਨੂੰ ਚੰਗੇ ਰਸਤੇ 'ਤੇ ਲਿਆ ਸਕਦੇ ਹੋ, ਕਿਉਂਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਡਿਗਰੀਆਂ ਹਾਸਲ ਕੀਤੀਆਂ ਤਾਂ ਤੁਹਾਨੂੰ ਨੌਕਰੀਆਂ ਮਿਲੀਆਂ, ਤੁਹਾਨੂੰ ਬਕਾਇਦਾ ਟ੍ਰੇਨਿੰਗਾਂ ਮਿਲੀਆਂ। ਤੇ ਤੁਸੀਂ ਇਹਨਾਂ ਚੀਜ਼ਾਂ 'ਤੇ ਜ਼ਰੂਰ ਗੌਰ ਕਰੋ, ਤੁਹਾਡੇ ਆਪ ਦੇ ਬੱਚੇ ਨੇ, ਉਹ ਪੰਜਾਬ ਦੇ ਨੇ। ਤੇ ਆਪਾਂ ਬਹੁਤ ਦੂਰ ਚਲੇ ਜਾਵਾਂਗੇ ਜੇ ਨਾ ਸਮਝੇ। ਕੁਛ ਸਾਡੇ ਬੱਚੇ ਇਸ ਤਰ੍ਹਾਂ ਮਰੀ ਜਾਂਦੇ ਆ, ਕੁਛ ਜਿਹੜੇ ਬਚੇ ਖੁਚੇ ਵਿਚਾਰੇ ਬਾਹਰ ਚਲੇ ਜਾਂਦੇ ਆ ਦੁਖੀ ਹੋ ਕੇ, ਤੇ ਕੁਛ ਆ ਉਹ ਨਸ਼ੇ ਦੇ ਨਾਲ ਜਿਹੜੇ ਮਰ ਰਹੇ ਆ। ਤੇ ਚਿੰਤਾ ਇਸ ਗੱਲ ਦੀ ਹੈ ਵੀ ਜਦੋਂ ਕੁ ਨੂੰ ਅਸੀਂ ਬੁੱਢੇ ਹੋਣਾ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੌਜਵਾਨ ਸਾਡੀ ਦੇਖਭਾਲ ਕਰਨ ਵਾਲਾ ਹੋਊਗਾ।
ਤੇ ਜਿਹੜੇ ਥੋੜ੍ਹੇ ਬਹੁਤੇ ਪੰਜਾਬ 'ਚ ਬਚਣਗੇ, ਉਹ ਜਿਹੜੇ ਹਿਸਾਬ ਨਾਲ ਅੱਜ ਦੇ ਹਾਲਾਤ ਆ, ਮੈਨੂੰ ਲੱਗਦਾ ਉਹ ਦੂਜਿਆਂ ਨੇ ਦੱਬ ਲੈਣੇ ਆ। ਤੇ ਇਸ ਕਰਕੇ ਸਾਨੂੰ ਸੋਚਣਾ ਚਾਹੀਦਾ, ਜਿਹੜੇ ਵੀ ਬੱਚੇ ਕਿਸੇ ਗਲਤ ਰਾਹ ਚਲੇ ਗਏ, ਉਹਨਾਂ ਨੂੰ ਪਿਆਰ ਨਾਲ, ਢੰਗ ਤਰੀਕੇ ਨਾਲ ਮੋੜਿਆ ਜਾਵੇ। ਜੇ ਭਾਈ ਕੋਈ ਨਹੀਂ ਮੁੜਦਾ, ਫਿਰ ਉਹਦਾ ਹੱਲ ਜਿਵੇਂ ਹੋਊ ਉਹ ਆਪ ਜਾਣੂ। ਪਰ ਬਹੁਤ ਬੱਚੇ ਨੇ ਜਿਹੜੇ ਕਿਸੇ ਕਾਰਨ ਉਹ ਗਲਤ ਰਾਹ ਚਲੇ ਗਏ, ਉਹਨਾਂ ਨੂੰ ਮੋੜ ਸਕਦੀ ਹੈ ਸਰਕਾਰ, ਸਾਡੀ ਪੰਜਾਬ ਪੁਲਿਸ, ਤੇ ਸਾਡੇ ਲੋਕਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਇੱਕ ਅੱਜ ਕੱਲ੍ਹ ਬਿਮਾਰੀ ਚੱਲੀ ਹੈ ਵੀ ਕਿਸੇ ਦੇ ਬੱਚੇ ਨੂੰ ਨਸ਼ੇ 'ਤੇ ਲਾਓ, ਇਹ ਵੀ ਬਹੁਤ ਗਲਤ ਆ। ਜੇ ਅੱਜ ਆਪਾਂ ਕਿਸੇ ਵਾਸਤੇ ਕੰਡੇ ਬੀਜ ਦੇਣ ਤਾਂ ਪੈਰ ਆਪਣੇ ਵੀ ਪਾੜਨਗੇ। ਤੇ ਬਾਕੀ ਜਿਹੜੇ ਵੀਰ ਆ ਨਸ਼ੇ ਦਾ ਵਪਾਰ ਕਰਦੇ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਆ, ਤੁਸੀਂ ਇਹ ਨਾ ਸੋਚੋ ਵੀ ਅਸੀਂ ਬਹੁਤ ਪੈਸਾ ਇਕੱਠਾ ਕਰ ਲਿਆ, ਕੋਠੀਆਂ ਕਾਰਾਂ ਇਕੱਠੀਆਂ ਲੈ ਲਈਆਂ। ਇਹ ਤੁਹਾਡੀਆਂ ਕੋਠੀਆਂ ਕਾਰਾਂ ਵੱਡੀਆਂ ਰਹਿਣੀਆਂ ਨਹੀਂ, ਤੁਹਾਡੇ ਬੱਚਿਆਂ ਨੇ ਵੀ ਗਲਤ ਰਾਹ ਹੀ ਪੈਣਾ। ਜੇ ਅੱਜ ਤੁਸੀਂ ਕਿਸੇ ਮਾਵਾਂ ਦੀਆਂ ਕੁੱਖਾਂ ਉਜਾੜ ਕੇ, ਕਿਸੇ ਭੈਣਾਂ ਦੇ ਭਰਾ ਖੋਹ ਕੇ, ਕਿਸੇ ਸੁਹਾਗਣਾਂ ਦੇ ਸਿਰ ਦੇ ਸਾਈਂ ਖੋਹ ਕੇ ਤੁਸੀਂ ਕਹੋ ਵੀ ਅਸੀਂ ਸੁੱਖ ਲੈ ਲਾਂਗੇ, ਹੋ ਹੀ ਨਹੀਂ ਸਕਦਾ। ਤੇ ਇਹ ਤੁਸੀਂ ਭੁਲੇਖੇ 'ਚੋਂ ਨਿਕਲ ਆਓ। ਤੇ ਜਿਹੜੇ ਤੁਹਾਡੇ 'ਤੇ ਸਰਕਾਰਾਂ ਦੇ ਜਾਂ ਕਿਸੇ ਵੱਡਿਆਂ ਦੇ ਹੱਥ ਨੇ ਨਾ, ਤੁਸੀਂ ਉਹ ਵੀ ਨਾ ਸੋਚੋ। ਜਿਸ ਦਿਨ ਲੋਕ ਤੁਹਾਡੇ ਤੋਂ ਅੱਕ ਗਏ ਨਾ, ਤੇ ਤੁਹਾਡੇ ਹਾਲਾਤ ਬਹੁਤ ਮਾੜੇ ਹੋਣਗੇ। ਤੁਸੀਂ ਮੁੜ ਆਓ ਇਹਨਾਂ ਚੀਜ਼ਾਂ ਤੋਂ। ਤੇ ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਵੀ ਚੰਗੀ ਸੋਚ ਲੈ ਕੇ ਚੱਲੋ। ਜੇ ਪੰਜਾਬ ਹੀ ਨਾ ਰਿਹਾ, ਤੁਸੀਂ ਰਾਜਨੀਤੀ ਕਰੋਗੇ ਕਿਹਦੇ 'ਤੇ? ਜੇ ਪੰਜਾਬ ਦੇ ਵਿੱਚ ਲੋਕ ਹੀ ਨਾ ਰਹੇ, ਤੁਸੀਂ ਕਿਹਦੇ 'ਤੇ ਸਰਕਾਰਾਂ ਚਲਾਵੋਗੇ, ਕਿਹਦੇ 'ਤੇ ਰਾਜ ਕਰੋਗੇ? ਤੇ ਇਹ ਲੋਕਾਂ ਨੂੰ ਆਪਦੇ ਸਮਝੋ, ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਸੰਭਲਣਾ ਚਾਹੀਦਾ। ਕੋਈ ਵੱਡੀ ਗੱਲ ਨਹੀਂ, ਤੁਸੀਂ ਨਸ਼ੇ ਵਾਲਿਆਂ ਨੂੰ ਖਤਮ ਨਹੀਂ ਕਰ ਸਕਦੇ। ਤੁਸੀਂ ਏਕਾ ਕਰੋ, ਇੱਕ ਦੂਜੇ ਦੇ ਨਾਲ ਖੜ੍ਹੋ। ਜਿਹਦਾ ਪੁੱਤ ਮਰ ਜਾਂਦਾ, ਉਹ ਵਿਲਕਦਾ ਰਹਿੰਦਾ, ਕੋਈ ਸਾਰ ਨਹੀਂ ਲੈਂਦਾ। ਇਸ ਕਰਕੇ ਸਾਰੇ ਜਣੇ ਇਕੱਠੇ ਹੋ ਕੇ ਧਿਆਨ ਦੇਵੋ, ਆਪਾਂ ਰਲ ਮਿਲ ਪੰਜਾਬ ਨੂੰ ਬਚਾਈਏ। ਤੇ ਨਹੀਂ ਦਿਸੀ ਜਾਂਦੇ ਹਨਾ, ਕਾਫੀ ਵੀਰ ਇਹ ਚੀਜ਼ 'ਤੇ ਨਾਰਾਜ਼ਗੀ ਵੀ ਕਰਦੇ ਆ ਵੀ ਤੁਸੀਂ ਕਹਿੰਦੇ ਹੋ ਜੀ ਐਂ ਹੋ ਜਾਣਾ, ਪੰਜਾਬ ਦਾ ਬੁਰਾ ਹਾਲ ਹੋ ਗਿਆ, ਪੰਜਾਬ ਤਾਂ ਖਤਮ ਹੋ ਗਿਆ, ਵੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਖਤਮ ਨਹੀਂ ਹੁੰਦਾ। ਉਹ ਭਰਾਵੋ, ਜਦੋਂ ਅਸੀਂ ਹੀ ਹੱਥਾਂ 'ਤੇ ਹੱਥ ਧਰ ਕੇ ਬਹਿ ਗਏ, ਫਿਰ ਸਾਡੇ ਗੁਰੂ ਕੀ ਕਰਨਗੇ? ਹੁਣ ਕੋਈ ਇਹ ਨਾ ਸਮਝ ਲਏ ਵੀ ਮੈਂ ਗੁਰੂ ਨੂੰ ਛੋਟਾ ਕਹਿ ਰਿਹਾ। ਗੁਰੂ ਤਾਂ ਬਹੁਤ ਸਾਡੀ ਮਤਲਬ ਸੋਚ ਤੋਂ ਪਰੇ ਆ, ਅਸੀਂ ਦੱਸ ਹੀ ਨਹੀਂ ਸਕਦੇ, ਹੈ ਨਾ। ਗੁਰੂ ਬਹੁਤ ਮਹਾਨ ਚੀਜ਼ ਆ, ਪਰ ਸਾਨੂੰ ਕਾਹਦੇ ਵਾਸਤੇ ਉਹਨਾਂ ਨੇ ਸਾਜਿਆ ਸੀ? ਕੋਈ ਤਾਂ ਕਾਰਨ ਹੋਊਗਾ ਨਾ। ਇਹ ਤਾਂ ਨਹੀਂ ਵੀ ਸਾਨੂੰ ਗੁਰੂ ਨੇ ਕਹਿਤਾ ਤੁਸੀਂ ਹੱਥ ਤੇ ਹੱਥ ਧਰ ਕੇ ਬੈਠੇ ਹੋ ਤੇ ਅਸੀਂ ਹੈਗੇ ਹਾਂ। ਸਾਡੇ ਗੁਰੂ ਦਾ ਸਾਡੇ ਨਾਲ ਥਾਪੜਾ ਤਾਂ ਗਾ ਜੇ ਅਸੀਂ ਸਹੀ ਰਾਹ 'ਤੇ ਹਾਂ, ਤੇ ਅਸੀਂ ਹੀ ਚੋਰਾਂ ਨਾਲ ਰਲ ਗਏ, ਫੇਰ ਸਾਡੇ ਗੁਰੂ ਨੇ ਸਾਥੋਂ ਹੱਥ ਪਿੱਛੇ ਖਿੱਚ ਲੈਣਾ ਤੇ ਉਹ ਖਿੱਚਿਆ ਵਾ। ਇਹ ਚੀਜ਼ਾਂ ਆਪਾਂ ਧਿਆਨ ਦਈਏ ਕਿ ਅਸੀਂ ਗੁਰੂ ਨੂੰ ਰਸਾਈ ਬੈਠੇ ਹਾਂ ਤੇ ਅਸੀਂ ਚੰਗੇ ਰਾਹ 'ਤੇ ਪੈ ਜਾਈਏ, ਚੰਗੀ ਸੋਚ ਲੈ ਕੇ ਤੁਰੀਏ, ਇੱਕ ਦੂਜੇ ਦਾ ਸਾਥ ਦਈਏ, ਪੰਜਾਬ ਨੂੰ ਸਮਝੀਏ। ਇਕੱਲਾ ਕਹਿ ਦਿੰਦੇ ਹਾਂ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਇਹਦਾ ਹਾਲ ਕੀ ਆ ਅੱਜ?
ਸਾਡੇ ਧਾਰਮਿਕ ਆਗੂ ਸੋਚ ਰਹੇ ਆ ਚੀਜ਼ ਬਾਰੇ? ਦੂਜਿਆਂ ਨੂੰ ਤਾਂ ਛੱਡੋ, ਸਾਡੀਆਂ ਕਿੱਡੀਆਂ ਕਿੱਡੀਆਂ ਜਥੇਬੰਦੀਆਂ ਸਾਰੇ ਚੁੱਪ ਕਰੇ ਬੈਠੇ ਆ। ਤੇ ਇਸ ਕਰਕੇ ਸਾਰਿਆਂ ਨੂੰ ਚਾਹੀਦਾ ਰਲ ਮਿਲ ਕੇ ਆਪਾਂ ਪੰਜਾਬ ਨੂੰ ਬਚਾਈਏ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਇਹ ਮੇਰੀ ਸਾਰਿਆਂ ਨੂੰ ਹੀ ਹੱਥ ਜੋੜ ਕੇ ਬੇਨਤੀ ਆ, ਚਾਹੇ ਸਾਡੀ ਪੰਜਾਬ ਪੁਲਿਸ ਆ, ਪੰਜਾਬ ਸਰਕਾਰ ਆ, ਪੰਜਾਬ ਦੇ ਲੋਕ ਆ, ਬਚਾ ਲਓ ਜੇ ਪੰਜਾਬ ਥੋਥੋਂ ਬਚਾਇਆ ਜਾਂਦਾ, ਨਹੀਂ ਪਛਤਾਵੋਗੇ। ਤੇ ਜ਼ਰੂਰ ਵੀਰ ਬਣ ਕੇ ਗੌਰ ਕਰਿਓ ਤੇ ਸਾਰੇ ਵੀਰ ਇਹਨਾਂ ਚੀਜ਼ਾਂ ਤੇ ਵੀਡੀਓ ਬਣਾ ਕੇ ਵੀ ਪਾਓ ਤੇ ਊਂ ਵੀ ਧਿਆਨ ਦਿਓ, ਪਿੰਡਾਂ 'ਚ ਕਮੇਟੀਆਂ ਪਾਓ, ਬਣਾਓ। ਕੋਈ ਨਸ਼ੇ ਵਾਲੇ ਸ਼ੇਰ ਨਹੀਂ ਹੈਗੇ, ਤੁਸੀਂ ਕਾਬੂ ਕਰ ਸਕਦੇ ਹੋ ਜੇ ਪਰ ਕਰਨਾ ਚਾਹੋ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।